ਕਲਕੀ ਪੁਰਾਣ ਅਤੇ ਗਰੁੜ ਪੁਰਾਣ ਵਿੱਚ ਅਜਿਹੀਆਂ ਗੱਲਾਂ ਲਿਖੀਆਂ ਗਈਆਂ ਹਨ ਜੋ ਤੁਹਾਡੇ ਰੌਂਗਟੇ ਖੜੇ ਕਰ ਸਕਦੀਆਂ ਹਨ। ਕਲਯੁਗ ਦੇ ਅੰਤ ਦੀ ਕਲਪਨਾ ਮਨੁੱਖ ਦੇ ਮਨ ਨੂੰ ਡਰ ਅਤੇ ਹੈਰਾਨੀ ਨਾਲ ਭਰ ਸਕਦੀ ਹੈ। ਇਹ ਯੁੱਗ ਇੰਨਾ ਭਿਆਨਕ ਹੋਵੇਗਾ ਕਿ ਇਹ ਤੁਹਾਡੇ ਦਿਲ ਨੂੰ ਹਿਲਾ ਕੇ ਰੱਖ ਦੇਵੇਗਾ। ਪਰ ਇਹ ਕੋਈ ਕਾਲਪਨਿਕ ਕਹਾਣੀ ਨਹੀਂ, ਬਲਕਿ ਹਕੀਕਤ ਹੈ। ਇਹਨਾਂ ਪਵਿੱਤਰ ਗ੍ਰੰਥਾਂ ਵਿੱਚ ਲਿਖੀਆਂ ਹੋਈਆਂ ਗੱਲਾਂ ਸਾਨੂੰ ਆਉਣ ਵਾਲੇ ਸਮੇਂ ਦੀ ਭਿਆਨਕ ਸੱਚਾਈ ਤੋਂ ਜਾਣੂ ਕਰਵਾਉਂਦੀਆਂ ਹਨ। ਅੱਜ ਅਸੀਂ ਇਹਨਾਂ ਬਾਰੇ ਵਿਸਤਾਰ ਨਾਲ ਜਾਣਾਂਗੇ ਅਤੇ ਤੁਹਾਨੂੰ ਦੱਸਾਂਗੇ। ਸਾਡੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਅੰਤ ਤੱਕ ਦੇਖੋ। ਕਲਯੁਗ ਦੇ ਅੰਤ ਦੀ ਕਹਾਣੀ ਜਾਣਨ ਤੋਂ ਪਹਿਲਾਂ ਆਓ ਕੁਝ ਅਜਿਹੇ ਪਹਿਲੂਆਂ ਨੂੰ ਸਮਝੀਏ ਜੋ ਸ੍ਰਿਸ਼ਟੀ ਦੇ ਇਸ ਚੱਕਰ ਨੂੰ ਸਮਝਣ ਵਿੱਚ ਮਹੱਤਵਪੂਰਨ ਹਨ। ਸਭ ਤੋਂ ਪਹਿਲਾਂ ਅਸੀਂ ਉਸ ਕਹਾਣੀ ਬਾਰੇ ਜਾਣਾਂਗੇ ਜੋ ਇਹਨਾਂ ਗ੍ਰੰਥਾਂ ਵਿੱਚ ਵਰਣਿਤ ਹੈ। ਇਸ ਤੋਂ ਬਾਅਦ ਅਸੀਂ ਤੁਹਾਨੂੰ ਉਹ ਸਾਰੇ ਮਨੋਰੰਜਕ ਅਤੇ ਭਿਆਨਕ ਦ੍ਰਿਸ਼ ਦੱਸਾਂਗੇ ਜੋ ਕਲਯੁਗ ਦੇ ਅੰਤ ਵਿੱਚ ਵਾਪਰਨਗੇ। ਤਾਂ ਸਾਡੇ ਨਾਲ ਬਣੇ ਰਹੋ, ਕਿਉਂਕਿ ਇਹ ਯਾਤਰਾ ਨਾ ਕੇਵਲ ਗਿਆਨਵਰਧਕ ਹੋਵੇਗੀ ਬਲਕਿ ਤੁਹਾਨੂੰ ਡੂੰਘਾਈ ਨਾਲ ਸੋਚਣ ਤੇ ਵੀ ਮਜਬੂਰ ਕਰ ਦੇਵੇਗੀ। ਹਿੰਦੂ ਸ਼ਾਸਤਰਾਂ ਵਿੱਚ ਕਲਯੁਗ ਦੀ ਉਮਰ 4,32,000 ਸਾਲ ਮੰਨੀ ਗਈ ਹੈ। ਇਹ ਵੇਰਵਾ ਭਗਵਤ ਪੁਰਾਣ, ਵਿਸ਼ਨੂੰ ਪੁਰਾਣ, ਲਿੰਗ ਪੁਰਾਣ ਅਤੇ ਬਟ ਪੁਰਾਣ ਵਿੱਚ ਮਿਲਦਾ ਹੈ। ਕਲਯੁਗ ਦੀ ਸ਼ੁਰੂਆਤ ਮਹਾਭਾਰਤ ਯੁੱਧ ਤੋਂ ਬਾਅਦ ਦੁਆਪਰ ਯੁੱਗ ਦੇ ਅੰਤ ਵਿੱਚ ਮੰਨੀ ਜਾਂਦੀ ਹੈ। ਵਰਤਮਾਨ ਵਿੱਚ ਲਗਭਗ 5000 ਸਾਲ ਬੀਤ ਚੁੱਕੇ ਹਨ ਤੇ ਅਜੇ ਵੀ 4,27,000 ਸਾਲ ਬਾਕੀ ਹਨ। ਇਹਨਾਂ ਗ੍ਰੰਥਾਂ ਵਿੱਚ ਕਲਯੁਗ ਦੇ ਲੱਛਣਾਂ, ਮਨੁੱਖੀ ਵਿਹਾਰ ਅਤੇ ਇਹਨਾਂ ਦੇ ਅੰਤਾਂ ਦੇ ਸੰਕੇਤਾਂ ਦਾ ਵਰਣਨ ਕੀਤਾ ਗਿਆ ਹੈ, ਜੋ ਕਿ ਸਾਨੂੰ ਇਸ ਯੁੱਗ ਦੀਆਂ ਚੁਣੌਤੀਆਂ ਤੋਂ ਸੁਚੇਤ ਕਰਦੇ ਹਨ। ਮਹਾਭਾਰਤ ਯੁੱਧ ਦੀ ਸਮਾਪਤੀ ਤੋਂ ਬਾਅਦ ਜਦੋਂ ਯੁਧਿਸ਼ਠਰ ਹਸਤੀਨਾਪੁਰ ਦੇ ਸਿੰਘਾਸਨ ਤੇ ਬਿਰਾਜਮਾਨ ਹੋਏ, ਉਹਨਾਂ ਦੇ ਮਨ ਵਿੱਚ ਸ੍ਰਿਸ਼ਟੀ ਦੇ ਭਵਿੱਖ ਬਾਰੇ ਅਨੇਕਾਂ ਪ੍ਰਸ਼ਨ ਤੇ ਚਿੰਤਾਵਾਂ ਪੈਦਾ ਹੋਈਆਂ। ਦੁਆਪਰ ਯੁੱਗ ਹੁਣ ਸਮਾਪਤੀ ਵੱਲ ਸੀ ਅਤੇ ਕਲਯੁਗ ਦੇ ਆਗਮਨ ਦੇ ਸੰਕੇਤ ਸਪਸ਼ਟ ਰੂਪ ਵਿੱਚ ਦਿਖਾਈ ਦੇਣ ਲੱਗੇ ਸਨ। ਯੁਧਿਸ਼ਠਰ ਨੂੰ ਇਹ ਡਰ ਸਤਾ ਰਿਹਾ ਸੀ ਕਿ ਆਉਣ ਵਾਲੇ ਯੁੱਗ ਵਿੱਚ ਮਨੁੱਖੀ ਜੀਵਨ ਦਾ ਸਰੂਪ ਕੀ ਹੋਵੇਗਾ, ਧਰਮ ਦੀ ਸਥਿਤੀ ਕੀ ਰਹੇਗੀ ਅਤੇ ਸਚਾਈ ਦਾ ਹਸ਼ਰ ਕੀ ਹੋਵੇਗਾ। ਇਹ ਚਿੰਤਾ ਦਾ ਸਮਾਧਾਨ ਪਾਉਣ ਲਈ ਉਹਨਾਂ ਨੇ ਆਪਣੇ ਚਾਰ ਭਰਾਵਾਂ ਭੀਮ, ਅਰਜੁਨ, ਨਕੁਲ ਅਤੇ ਸਹਿਦੇਵ ਨਾਲ ਭਗਵਾਨ ਸ਼੍ਰੀ ਕ੍ਰਿਸ਼ਨ ਤੋਂ ਸਲਾਹ ਲੈਣ ਦਾ ਨਿਸ਼ਚੈ ਕੀਤਾ। ਯੁਧਿਸ਼ਠਰ ਨੇ ਆਪਦੇ ਭਰਾਵਾਂ ਨੂੰ ਬੁਲਾਇਆ। ਅਰਜੁਨ ਨੇ ਯੁਧਿਸ਼ਠਰ ਨੂੰ ਕਿਹਾ, ਹੇ ਵੱਡੇ ਭਰਾਤਾ, ਤੁਸੀਂ ਇੰਨੇ ਵਿਆਕੁਲ ਕਿਉਂ ਹੋ? ਕੀ ਕਿਸੇ ਦੁਸ਼ਮਣ ਨੇ ਹਸਤੀਨਾਪੁਰ ਉੱਤੇ ਹਮਲਾ ਕਰਨ ਦੀ ਹਿੰਮਤ ਕੀਤੀ ਹੈ? ਜੇ ਅਜਿਹਾ ਹੈ ਤਾਂ ਸਾਨੂੰ ਆਗਿਆ ਦਿਓ, ਮੈਂ ਹੁਣੇ ਜਾ ਕੇ ਉਹਨਾਂ ਨੂੰ ਨਸ਼ਟ ਕਰ ਦੇਵਾਂਗਾ। ਯੁਧਿਸ਼ਠਰ ਨੇ ਕਿਹਾ, ਹੇ ਅਰਜੁਨ, ਮੈਂ ਤੁਹਾਡੇ ਪਰਾਕਰਮ ਤੋਂ ਚੰਗੀ ਤਰ੍ਹਾਂ ਵਾਕਿਫ ਹਾਂ। ਇਹ ਧਰਤੀ ਤੇ ਕੋਈ ਵੀ ਦੁਸ਼ਮਣ ਇੰਨਾ ਸਾਹਸੀ ਨਹੀਂ ਜੋ ਕਿ ਹਸਤੀਨਾਪੁਰ ਉੱਤੇ ਹਮਲਾ ਕਰ ਸਕੇ। ਮੇਰੀ ਚਿੰਤਾ ਕਿਸੇ ਬਾਹਰੀ ਦੁਸ਼ਮਣ ਨੂੰ ਨਹੀਂ, ਬਲਕਿ ਕਲਯੁਗ ਦੇ ਆਗਮਨ ਤੋਂ ਹੈ। ਮੈਨੂੰ ਇਹ ਡਰ ਸਤਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਮਨੁੱਖੀ ਸਮਾਜ ਕਿਸ ਦਿਸ਼ਾ ਵੱਲ ਜਾਵੇਗਾ, ਧਰਮ ਅਤੇ ਸਚਾਈ ਦੀ ਕੀ ਸਥਿਤੀ ਹੋਵੇਗੀ। ਉਦੋਂ ਹੀ ਭੀਮ ਨੇ ਕਿਹਾ, ਹੇ ਭਈਆ, ਤੁਹਾਡੀ ਚਿੰਤਾ ਸਾਡੇ ਮਨ ਵਿੱਚ ਵੀ ਡਰ ਪੈਦਾ ਕਰ ਰਹੀ ਹੈ। ਕਿਰਪਾ ਕਰਕੇ ਸਾਨੂੰ ਦੱਸੋ ਕਿ ਕਿਹੜਾ ਸੰਕਟ ਸਾਹਮਣੇ ਹੈ। ਯੁਧਿਸ਼ਠਰ ਨੇ ਕਿਹਾ, ਹੇ ਭੀਮ, ਤੁਸੀਂ ਠੀਕ ਕਹਿੰਦੇ ਹੋ, ਇੱਕ ਭਿਆਨਕ ਸੰਕਟ ਆਉਣ ਵਾਲਾ ਹੈ। ਮੈਂ ਕਲਯੁਗ ਦੇ ਪ੍ਰਭਾਵਾਂ ਦੇ ਬਾਰੇ ਸੋਚ ਕੇ ਚਿੰਤਤ ਹਾਂ। ਇਸ ਲਈ ਮੈਂ ਨਿਸ਼ਚਾ ਕੀਤਾ ਹੈ ਕਿ ਸਾਨੂੰ ਸ਼੍ਰੀ ਕ੍ਰਿਸ਼ਨ ਦੇ ਕੋਲ ਜਾਣਾ ਚਾਹੀਦਾ ਹੈ। ਕੇਵਲ ਉਹੀ ਸਾਨੂੰ ਇਸ ਚਿੰਤਾ ਤੋਂ ਮੁਕਤ ਕਰ ਸਕਦੇ ਹਨ। ਇਸ ਤਰ੍ਹਾਂ ਸਾਰੇ ਪਾਂਡਵਾਂ ਨੇ ਯੁਧਿਸ਼ਠਰ ਦੀ ਗੱਲ ਮੰਨ ਲਈ। ਉਦੋਂ ਅਰਜੁਨ ਨੇ ਕਿਹਾ, ਤੁਸੀਂ ਸੱਚ ਕਹਿ ਰਹੇ ਹੋ, ਸ਼੍ਰੀ ਕ੍ਰਿਸ਼ਨ ਹੀ ਇਸ ਸਮੇਂ ਸਭ ਤੋਂ ਗਿਆਨੀ ਅਤੇ ਭਵਿੱਖਦਰਸ਼ੀ ਹਨ। ਸਾਨੂੰ ਉਹਨਾਂ ਦੇ ਕੋਲ ਜਾਣਾ ਚਾਹੀਦਾ ਹੈ। ਭੀਮ ਨੇ ਕਿਹਾ, ਹੇ ਧਰਮਰਾਜ, ਮੈਂ ਤੁਹਾਡੇ ਨਾਲ ਹਾਂ। ਅਸੀਂ ਸਾਰੇ ਦਵਾਰਕਾ ਚੱਲ ਕੇ ਸ਼੍ਰੀ ਕ੍ਰਿਸ਼ਨ ਤੋਂ ਸਲਾਹ ਕਰਾਂਗੇ। ਇਸ ਤਰ੍ਹਾਂ ਸਾਰੇ ਪਾਂਡਵ ਦਵਾਰਕਾ ਵੱਲ ਚੱਲ ਪਏ। ਦਵਾਰਕਾ ਦੀ ਪਵਿੱਤਰ ਨਗਰੀ ਵਿੱਚ ਪਹੁੰਚ ਕੇ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਪਾਂਡਵਾਂ ਦਾ ਹਾਰਦਿਕ ਸਵਾਗਤ ਕੀਤਾ। ਯੁਧਿਸ਼ਠਰ ਨੇ ਉਹਨਾਂ ਦੇ ਚਰਨਾਂ ਵਿੱਚ ਪ੍ਰਣਾਮ ਕੀਤਾ। ਯੁਧਿਸ਼ਠਰ ਨੇ ਕਿਹਾ, ਹੇ ਕੇਸ਼ਵ, ਤੁਹਾਨੂੰ ਵਾਰ-ਵਾਰ ਨਮਸਕਾਰ। ਤੁਸੀਂ ਤਾਂ ਅੰਤਰਯਾਮੀ ਹੋ। ਦਵਾਪਰ ਯੁੱਗ ਹੁਣ ਖਤਮ ਹੋਣ ਵਾਲਾ ਹੈ ਅਤੇ ਕਲਯੁਗ ਦੇ ਆਉਣ ਦੇ ਸੰਕੇਤ ਦਿਖਾਈ ਦੇ ਰਹੇ ਹਨ। ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਕਲਯੁਗ ਵਿੱਚ ਮਨੁੱਖ ਦਾ ਸੁਭਾਅ ਅਤੇ ਆਚਰਣ ਕਿਹੋ ਜਿਹਾ ਹੋਵੇਗਾ, ਉਹ ਕਿੰਨ੍ਹਾਂ ਕਰਮਾਂ ਵਿੱਚ ਲਿਪਤ ਹੋ ਜਾਵੇਗਾ ਅਤੇ ਮੋਕਸ਼ ਪ੍ਰਾਪਤੀ ਲਈ ਉਸ ਨੂੰ ਕੀ ਕਰਨਾ ਪਵੇਗਾ। ਸ਼੍ਰੀ ਕ੍ਰਿਸ਼ਨ ਨੇ ਕਿਹਾ, ਹੇ ਧਰਮਰਾਜ, ਤੁਹਾਡੀ ਜਿਗਿਆਸਾ ਉਚਿਤ ਹੈ। ਕਲਯੁਗ ਦੇ ਪ੍ਰਭਾਵਾਂ ਨੂੰ ਸਮਝਣਾ ਬਹੁਤ ਮਹੱਤਵਪੂਰਨ ਹੈ, ਪਰ ਇਸ ਦਾ ਉੱਤਰ ਮੈਂ ਤੁਹਾਨੂੰ ਸਿੱਧੇ ਨਹੀਂ ਦੇ ਸਕਦਾ। ਇਸ ਦੇ ਲਈ ਤੁਹਾਨੂੰ ਅਤੇ ਤੁਹਾਡੇ ਭਰਾਵਾਂ ਨੂੰ ਕੁਝ ਵਿਸ਼ੇਸ਼ ਅਨੁਭਵ ਕਰਨੇ ਪੈਣਗੇ। ਯੁਧਿਸ਼ਠਰ ਨੇ ਕਿਹਾ, ਹੇ ਮਾਧਵ, ਤੁਸੀਂ ਜਿਸ ਪ੍ਰਕਾਰ ਦੀ ਪ੍ਰੀਖਿਆ ਦੀ ਗੱਲ ਕਰ ਰਹੇ ਹੋ, ਉਸ ਦੇ ਲਈ ਸਾਨੂੰ ਕੀ ਕਰਨਾ ਪਵੇਗਾ? ਸ਼੍ਰੀ ਕ੍ਰਿਸ਼ਨ ਨੇ ਕਿਹਾ, ਹੇ ਮਹਾਰਾਜ, ਤੁਹਾਨੂੰ ਅਤੇ ਤੁਹਾਡੇ ਚਾਰੇ ਭਰਾਵਾਂ ਨੂੰ ਵੱਖ-ਵੱਖ ਦਿਸ਼ਾਵਾਂ ਵਿੱਚ ਸਥਿਤ ਸੰਘਣੇ ਜੰਗਲਾਂ ਵਿੱਚ ਜਾਣਾ ਪਵੇਗਾ। ਉੱਥੇ ਤੁਹਾਨੂੰ ਕੁਝ ਅਜੀਬ ਅਤੇ ਅਦਭੁਤ ਦ੍ਰਿਸ਼ ਦਿਖਾਈ ਦੇਣਗੇ। ਉਹਨਾਂ ਅਨੁਭਵਾਂ ਨੂੰ ਆ ਕੇ ਮੇਰੇ ਕੋਲ ਸਾਂਝਾ ਕਰੋ, ਤਦ ਮੈਂ ਤੁਹਾਨੂੰ ਕਲਯੁਗ ਦਾ ਰਹੱਸ ਸਮਝਾਵਾਂਗਾ। ਸ਼੍ਰੀ ਕ੍ਰਿਸ਼ਨ ਦੀ ਆਗਿਆ ਦਾ ਪਾਲਨ ਕਰਦੇ ਹੋਏ ਪਾਂਡਵ ਆਪਣੇ ਰੱਥਾਂ ਤੋਂ ਉਤਰੇ ਅਤੇ ਪੈਦਲ ਹੀ ਜੰਗਲ ਵੱਲ ਤੁਰ ਪਏ। ਜੰਗਲ ਦਾ ਵਾਤਾਵਰਣ ਸ਼ਾਂਤ ਪਰ ਰਹੱਸਮਈ ਸੀ। ਪਾਂਡਵ ਵੱਖ-ਵੱਖ ਦਿਸ਼ਾਵਾਂ ਵੱਲ ਗਏ ਤਾਂ ਜੋ ਵੱਧ ਤੋਂ ਵੱਧ ਅਨੁਭਵ ਪ੍ਰਾਪਤ ਕਰ ਸਕਣ। ਯੁਧਿਸ਼ਠਰ ਨੂੰ ਇੱਕ ਸੰਘਣੇ ਜੰਗਲ ਵਿੱਚ ਇੱਕ ਅਜੀਬ ਦ੍ਰਿਸ਼ ਦਿਖਾਈ ਦਿੱਤਾ। ਉਹਨਾਂ ਨੇ ਇੱਕ ਵਿਸ਼ਾਲ ਹਾਥੀ ਦੇਖਿਆ ਜਿਸ ਦੀਆਂ ਦੋ ਸੁੰਡਾਂ ਸਨ। ਉਹ ਹਾਥੀ ਆਪਣੀਆਂ ਦੋਵਾਂ ਸੁੰਡਾਂ ਨਾਲ ਜੰਗਲਾਂ ਦੇ ਦਰਖਤਾਂ ਨੂੰ ਪੱਟ ਰਿਹਾ ਸੀ, ਮਾਨੋ ਉਸ ਦੀ ਸ਼ਕਤੀ ਅਤੁੱਲ ਹੋਵੇ। ਯੁਧਿਸ਼ਠਰ ਹੈਰਾਨ ਹੋ ਗਿਆ ਤੇ ਸੋਚਣ ਲੱਗਾ ਕਿ ਇਹ ਦ੍ਰਿਸ਼ ਦਾ ਕੀ ਸੰਕੇਤ ਹੋਵੇਗਾ। ਅਰਜੁਨ ਇੱਕ ਸ਼ਾਂਤ ਅਤੇ ਸੁੰਦਰ ਜੰਗਲ ਵਿੱਚ ਜਾ ਪਹੁੰਚਿਆ, ਜਿੱਥੇ ਪੰਛੀਆਂ ਦੀ ਮਿੱਠੀ ਚਹਿਚਹਾਹਟ ਦੀ ਆਵਾਜ਼ ਗੂੰਜ ਰਹੀ ਸੀ। ਉੱਥੇ ਉਹਨਾਂ ਨੇ ਇੱਕ ਵਿਸ਼ਾਲ ਪੰਛੀ ਦੇਖਿਆ ਜਿਸ ਦੇ ਖੰਭਾਂ ਤੇ ਵੇਦਾਂ ਦੀਆਂ ਰਚਨਾਵਾਂ ਕੀਤੀਆਂ ਹੋਈਆਂ ਸਨ, ਪਰ ਇਹ ਪੰਛੀ ਮਰੇ ਹੋਏ ਜੀਵਾਂ ਦਾ ਮਾਂਸ ਖਾ ਰਿਹਾ ਸੀ। ਅਰਜੁਨ ਨੇ ਸੋਚਿਆ, ਇਹ ਕਿਹੋ ਜਿਹਾ ਵਿਰੋਧਾਭਾਸ ਹੈ? ਇੱਕ ਪਾਸੇ ਵੇਦਾਂ ਦਾ ਗਿਆਨ ਤੇ ਦੂਜੇ ਪਾਸੇ ਮਾਸਾਹਾਰ। ਭੀਮ ਇੱਕ ਹਰੇ ਭਰੇ ਚਾਰਾਗਾਹ ਵਿੱਚ ਜਾ ਪਹੁੰਚਿਆ, ਜਿੱਥੇ ਕੁਝ ਗਾਵਾਂ ਦਾ ਝੁੰਡ ਚਰ ਰਿਹਾ ਸੀ। ਉੱਥੇ ਉਸਨੇ ਦੇਖਿਆ ਕਿ ਇੱਕ ਗਾਂ ਆਪਦੇ ਵੱਛੇ ਨੂੰ ਜਨਮ ਦਿੰਦੀ ਹੈ ਤੇ ਉਸ ਨੂੰ ਇੰਨੀ ਜ਼ੋਰ ਨਾਲ ਚੱਟਣ ਲੱਗ ਜਾਂਦੀ ਹੈ ਕਿ ਵੱਛਾ ਲਹੂ ਲਹਾਨ ਹੋ ਜਾਂਦਾ ਹੈ। ਭੀਮ ਨੇ ਸੋਚਿਆ ਕਿ ਇਹ ਕਿਹੋ ਜਿਹੀ ਮਮਤਾ ਹੈ ਜੋ ਆਪਦੇ ਬੱਚੇ ਨੂੰ ਜ਼ਖਮੀ ਕਰ ਸਕਦੀ ਹੈ। ਸਹਿਦੇਵ ਇੱਕ ਸ਼ਾਂਤ ਪਾਣੀ ਦੇ ਸਰੋਤ ਕੋਲ ਪਹੁੰਚ ਗਏ, ਜਿੱਥੇ 7 ਖੂਹ ਸਨ। 6 ਖੂਹਾਂ ਵਿੱਚ ਪਾਣੀ ਭਰਿਆ ਹੋਇਆ ਸੀ, ਪਰ ਸਭ ਤੋਂ ਡੂੰਘਾ ਖੂਹ ਜੋ ਕਿ ਵਿਚਕਾਰਲਾ ਸੀ, ਉਹ ਪੂਰੀ ਤਰ੍ਹਾਂ ਸੁੱਕ ਚੁੱਕਾ ਸੀ। ਸਹਿਦੇਵ ਨੇ ਇਸ ਦ੍ਰਿਸ਼ ਨੂੰ ਦੇਖ ਕੇ ਸੋਚਿਆ, ਇਹ ਕੀ ਸੰਕੇਤ ਦਿੰਦਾ ਹੋਵੇਗਾ? ਨਕੁਲ ਇੱਕ ਪਹਾੜੀ ਵਿੱਚ ਜਾ ਪਹੁੰਚਿਆ। ਉੱਥੇ ਪਹਾੜਾਂ ਦੇ ਹਰੇ ਭਰੇ ਦਰਖਤ ਸਨ। ਉਹਨਾਂ ਨੇ ਦੇਖਿਆ ਕਿ ਇੱਕ ਵਿਸ਼ਾਲ ਸਿਲਾ ਪਹਾੜ ਤੋਂ ਲਟਕ ਰਹੀ ਹੈ, ਜੋ ਆਪਣੇ ਰਸਤੇ ਵਿੱਚ ਵੱਡੇ ਵੱਡੇ ਦਰਖਤਾਂ ਨੂੰ ਪੱਟ ਰਹੀ ਹੈ, ਪਰ ਇੱਕ ਛੋਟੇ ਜਿਹੇ ਪੌਦੇ ਕੋਲ ਪਹੁੰਚ ਕੇ ਉਹ ਸਿਲਾ ਰੁਕ ਜਾਂਦੀ ਹੈ। ਨਕੁਲ ਇਹ ਸਭ ਦੇਖ ਕੇ ਹੈਰਾਨ ਹੋ ਗਿਆ। ਸ਼ਾਮ ਹੁੰਦੇ ਹੀ ਪਾਂਡਵ ਜੰਗਲ ਤੋਂ ਵਾਪਸ ਆ ਗਏ ਤੇ ਸ਼੍ਰੀ ਕ੍ਰਿਸ਼ਨ ਦੇ ਨਾਲ ਆਪਦੇ ਅਨੁਭਵ ਸਾਂਝੇ ਕਰਨ ਲੱਗੇ। ਯੁਧਿਸ਼ਠਰ ਨੇ ਕਿਹਾ, ਹੇ ਪ੍ਰਭੂ, ਮੈਂ ਦੋ ਸੁੰਡ ਵਾਲਾ ਹਾਥੀ ਦੇਖਿਆ। ਸ਼੍ਰੀ ਕ੍ਰਿਸ਼ਨ ਨੇ ਮੁਸਕਰਾਉਂਦੇ ਹੋਏ ਕਿਹਾ, ਹੇ ਧਰਮਰਾਜ, ਇਹ ਦ੍ਰਿਸ਼ ਦਰਸਾਉਂਦਾ ਹੈ ਕਿ ਕਲਯੁਗ ਵਿੱਚ ਸ਼ਾਸਕ ਦੋਵੇਂ ਪਾਸਿਆਂ ਤੋਂ ਸ਼ੋਸ਼ਣ ਕਰਨਗੇ। ਉਹ ਪ੍ਰਜਾ ਤੋਂ ਸੇਵਾ ਅਤੇ ਭਗਤੀ ਮੰਗਣਗੇ ਤੇ ਆਪਣੇ ਸਵਾਰਥ ਲਈ ਉਹਨਾਂ ਦਾ ਦੋਹਨ ਵੀ ਕਰਨਗੇ। ਦਿਖਾਵੇ ਵਿੱਚ ਉਹ ਧਰਮੀ ਹੋਣਗੇ, ਪਰ ਅੰਦਰੋਂ ਸਵਾਰਥੀ। ਅਰਜੁਨ ਨੇ ਕਿਹਾ, ਪ੍ਰਭੂ, ਮੈਂ ਇੱਕ ਪੰਛੀ ਦੇਖਿਆ ਜਿਸ ਦੇ ਖੰਭਾਂ ਦੇ ਉੱਤੇ ਵੇਦਾਂ ਦੀਆਂ ਰਚਨਾਵਾਂ ਕੀਤੀਆਂ ਹੋਈਆਂ ਸਨ, ਪਰ ਉਹ ਮਾਂਸ ਖਾ ਰਿਹਾ ਸੀ। ਸ੍ਰੀ ਕ੍ਰਿਸ਼ਨ ਨੇ ਕਿਹਾ, ਹੇ ਅਰਜੁਨ, ਕਲਯੁਗ ਵਿੱਚ ਵਿਦਵਾਨ ਅਤੇ ਪੰਡਿਤ ਕਹਿਲਾਉਣ ਵਾਲੇ ਲੋਕ ਗਿਆਨ ਤਾਂ ਰੱਖਣਗੇ, ਪਰ ਉਹਨਾਂ ਦਾ ਹਿਰਦਾ ਪਵਿੱਤਰ ਨਹੀਂ ਹੋਵੇਗਾ। ਉਹ ਧਰਮ ਅਤੇ ਵੇਦਾਂ ਦੀ ਵਰਤੋਂ ਕੇਵਲ ਪੈਸਾ ਕਮਾਉਣ ਦੇ ਲਈ ਕਰਨਗੇ। ਭੀਮ ਨੇ ਕਿਹਾ, ਪ੍ਰਭੂ, ਮੈਂ ਇੱਕ ਗਾਂ ਨੂੰ ਆਪਦੇ ਵਛੜੇ ਨੂੰ ਇੰਨਾ ਚੱਟਦੇ ਦੇਖਿਆ ਕਿ ਉਹ ਜ਼ਖਮੀ ਹੋ ਗਿਆ। ਸ੍ਰੀ ਕ੍ਰਿਸ਼ਨ ਨੇ ਕਿਹਾ, ਹੇ ਭੀਮ, ਕਲਯੁਗ ਵਿੱਚ ਮਾਤਾ ਪਿਤਾ ਦਾ ਅਤਿਅੰਤ ਸਨੇਹ ਬੱਚਿਆਂ ਨੂੰ ਆਤਮ ਨਿਰਭਰ ਬਣਨ ਤੋਂ ਰੋਕੇਗਾ। ਉਹਨਾਂ ਦੀ ਮਮਤਾ ਬੱਚਿਆਂ ਦੇ ਲਈ ਰੁਕਾਵਟ ਬਣ ਜਾਵੇਗੀ। ਸਹਿਦੇਵ ਨੇ ਕਿਹਾ, ਪ੍ਰਭੂ, ਮੈਂ ਸੱਤ ਖੂਹਾਂ ਵਿੱਚੋਂ ਵਿਚਕਾਰਲਾ ਖੂਹ, ਜੋ ਕਿ ਸਭ ਤੋਂ ਡੂੰਘਾ ਸੀ, ਉਸ ਨੂੰ ਸੁੱਕਾ ਦੇਖਿਆ। ਸ੍ਰੀ ਕ੍ਰਿਸ਼ਨ ਨੇ ਕਿਹਾ, ਹੇ ਸਹਿਦੇਵ, ਕਲਯੁਗ ਵਿੱਚ ਲੋਕ ਦਿਖਾਵੇ ਵਿੱਚ ਧਨਵਾਨ ਹੋਣਗੇ, ਪਰ ਆਪਦੇ ਗਵਾਂਢੀਆਂ ਦੀ ਭੁੱਖ ਪਿਆਸ ਦੀ ਵੀ ਪਰਵਾਹ ਨਹੀਂ ਕਰਨਗੇ। ਸਵਾਰਥ ਇਸ ਯੁੱਗ ਦੀ ਪਛਾਣ ਹੋਵੇਗਾ। ਨਕੁਲ ਨੇ ਕਿਹਾ, ਪ੍ਰਭੂ, ਮੈਂ ਇੱਕ ਵਿਸ਼ਾਲ ਸਿਲਾ ਦੇਖੀ ਜੋ ਵੱਡੇ ਵੱਡੇ ਦਰਖਤਾਂ ਨੂੰ ਪੱਟ ਰਹੀ ਸੀ, ਪਰ ਇੱਕ ਛੋਟਾ ਪੌਦਾ ਉਸ ਨੂੰ ਰੋਕ ਦਿੰਦਾ ਹੈ। ਸ੍ਰੀ ਕ੍ਰਿਸ਼ਨ ਨੇ ਕਿਹਾ, ਹੇ ਨਕੁਲ, ਕਲਯੁਗ ਵਿੱਚ ਧਨ ਅਤੇ ਸੱਤਾ ਮਨੁੱਖ ਦੇ ਪਤਨ ਨੂੰ ਨਹੀਂ ਰੋਕ ਸਕਦੀ, ਪਰ ਭਗਵਾਨ ਦਾ ਨਾਮ ਅਤੇ ਸੱਚੀ ਭਗਤੀ, ਜੋ ਛੋਟੇ ਪੌਦੇ ਦੇ ਸਮਾਨ ਹੈ, ਉਸ ਨੂੰ ਬਚਾ ਸਕਦੀ ਹੈ। ਗਰੁੜ ਪੁਰਾਣ ਵਿੱਚ ਇੱਕ ਪ੍ਰਸਿੱਧ ਪ੍ਰਸੰਗ ਵਿੱਚ ਗਰੁੜ ਜੀ ਨੇ ਭਗਵਾਨ ਵਿਸ਼ਨੂੰ ਨੂੰ ਪ੍ਰਸ਼ਨ ਕੀਤਾ, ਹੇ ਪ੍ਰਭੂ, ਚਾਰ ਯੁੱਗਾਂ ਸਤਯੁਗ, ਤ੍ਰੇਤਾ ਯੁੱਗ, ਦਵਾਪਰ ਯੁੱਗ ਤੇ ਕਲਯੁਗ ਵਿੱਚ ਕਲਯੁਗ ਨੂੰ ਸਭ ਤੋਂ ਜ਼ਿਆਦਾ ਭਿਆਨਕ ਕਿਉਂ ਮੰਨਿਆ ਜਾਂਦਾ ਹੈ? ਇਸ ਦੇ ਅੰਤ ਦੇ ਕੀ ਸੰਕੇਤ ਹੋਣਗੇ ਅਤੇ ਇਹ ਯੁੱਗ ਕਿਵੇਂ ਖਤਮ ਹੋਵੇਗਾ? ਭਗਵਾਨ ਵਿਸ਼ਨੂੰ ਕਹਿੰਦੇ ਹਨ, ਹੇ ਗਰੁੜ, ਕਲਯੁਗ ਵਿੱਚ ਅਧਰਮ, ਸਵਾਰਥ ਅਤੇ ਪਾਪ ਦਾ ਬੋਲਬਾਲਾ ਹੋਵੇਗਾ। ਇਸ ਦੇ ਅੰਤ ਦੇ ਸਮੇਂ ਕੁਝ ਵਿਸ਼ੇਸ਼ ਸੰਕੇਤ ਪ੍ਰਗਟ ਹੋਣਗੇ ਜੋ ਸ੍ਰਿਸ਼ਟੀ ਦੇ ਵਿਨਾਸ਼ ਦੇ ਵੱਲ ਇਸ਼ਾਰਾ ਕਰਨਗੇ। ਆਓ ਇਹਨਾਂ ਪੰਜ ਸੰਕੇਤਾਂ ਨੂੰ ਵੱਖ-ਵੱਖ ਕਰਕੇ ਸਮਝੀਏ। ਮਾਨਵ ਉਮਰ ਦਾ ਘਟਣਾ। ਕਲਯੁਗ ਦੇ ਅੰਤ ਵਿੱਚ ਮਨੁੱਖੀ ਜੀਵਨ ਦੀ ਉਮਰ ਘੱਟ ਹੋ ਕੇ ਸਿਰਫ 20 ਸਾਲ ਰਹਿ ਜਾਵੇਗੀ। ਲੋਕ 12 ਸਾਲ ਦੀ ਉਮਰ ਵਿੱਚ ਹੀ ਬੁਢਾਪੇ ਦੇ ਲੱਛਣ ਦਿਖਾਉਣ ਲੱਗ ਜਾਣਗੇ। ਉਹਨਾਂ ਦੇ ਵਾਲ ਸਫੇਦ ਹੋ ਜਾਣਗੇ, ਚਿਹਰਿਆਂ ਤੇ ਝੁਰੜੀਆਂ ਪੈ ਜਾਣਗੀਆਂ ਅਤੇ ਸਰੀਰ ਕਮਜ਼ੋਰ ਹੋ ਜਾਣਗੇ। ਇਹ ਸਰੀਰਕ ਪਤਨ ਮਨੁੱਖ ਦੇ ਜੀਵਨ ਸ਼ੈਲੀ ਅਤੇ ਨੈਤਿਕਤਾ ਦਾ ਨਿਘਾਰ ਦਾ ਨਤੀਜਾ ਹੋਵੇਗਾ। ਲੋਕ ਅਸਵਸਥ ਭੋਜਨ ਖਾਣਗੇ ਤੇ ਤਣਾਅ ਵਾਲਾ ਜੀਵਨ ਬਤੀਤ ਕਰਨਗੇ। ਔਰਤ 8 ਤੋਂ 9 ਸਾਲ ਦੀ ਛੋਟੀ ਉਮਰ ਵਿੱਚ ਹੀ ਸੰਤਾਨ ਨੂੰ ਜਨਮ ਦੇਣ ਲੱਗ ਜਾਵੇਗੀ, ਪਰ ਉਸ ਦਾ ਸਰੀਰ ਇੰਨਾ ਕਮਜ਼ੋਰ ਹੋਵੇਗਾ ਕਿ ਉਹ ਬੱਚਿਆਂ ਦਾ ਪਾਲਣ ਪੋਸ਼ਣ ਠੀਕ ਤਰ੍ਹਾਂ ਨਹੀਂ ਕਰ ਪਾਵੇਗੀ। ਬੱਚੇ ਕੁਪੋਸ਼ਣ ਅਤੇ ਕਮਜ਼ੋਰੀ ਦਾ ਸ਼ਿਕਾਰ ਹੋਣਗੇ। ਪਤੀ ਪ੍ਰੇਮ ਅਤੇ ਵਿਸ਼ਵਾਸ ਗਵਾ ਦੇਣਗੇ। ਸਵਾਰਥ ਹੀ ਜੀਵਨ ਦਾ ਆਧਾਰ ਬਣ ਜਾਵੇਗਾ। ਇਹ ਸਥਿਤੀ ਸਾਨੂੰ ਚੇਤਾਵਨੀ ਦਿੰਦੀ ਹੈ ਕਿ ਸਰੀਰਕ ਅਤੇ ਮਾਨਸਿਕ ਸਿਹਤ ਨੂੰ ਬਣਾਈ ਰੱਖਣ ਲਈ ਸੰਤੁਲਿਤ ਜੀਵਨ ਸ਼ੈਲੀ ਅਤੇ ਨੈਤਿਕਤਾ ਦੀ ਪਾਲਣਾ ਕਰਨੀ ਜ਼ਰੂਰੀ ਹੈ। ਪਵਿੱਤਰ ਇਸਤਰੀਆਂ ਦਾ ਲੋਪ ਹੋ ਜਾਣਾ। ਕਲਯੁਗ ਦੇ ਅੰਤ ਵਿੱਚ ਨੈਤਿਕਤਾ ਅਤੇ ਧਰਮ ਦਾ ਇੰਨਾ ਨਿਗਾਰ ਹੋ ਜਾਵੇਗਾ ਕਿ ਪਵਿੱਤਰ ਇਸਤਰੀਆਂ ਲਗਭਗ ਅਲੋਪ ਹੋ ਜਾਣਗੀਆਂ। ਇੱਕ ਇਸਤਰੀ ਕਈ ਪੁਰਸ਼ਾਂ ਨਾਲ ਸੰਬੰਧ ਸਥਾਪਿਤ ਕਰੇਗੀ, ਜੋ ਸਮਾਜਿਕ ਅਤੇ ਨੈਤਿਕ ਪਤਨ ਦਾ ਸੰਕੇਤ ਹੋਵੇਗਾ। ਲੋਕ ਧਾਰਮਿਕ ਕਾਰਜਾਂ ਜਿਵੇਂ ਪੂਜਾ ਪਾਠ ਅਤੇ ਵਿਆਹ ਵਰਗੇ ਸੰਸਕਾਰਾਂ ਨੂੰ ਪੂਰੀ ਤਰ੍ਹਾਂ ਤਿਆਗ ਦੇਣਗੇ। ਕਲਯੁਗ ਦੇ ਅੰਤ ਵਿੱਚ ਕੁਦਰਤ ਦਾ ਭਿਆਨਕ ਵਿਨਾਸ਼ ਹੋਵੇਗਾ। ਰੁੱਖ ਫਲ ਅਤੇ ਫੁੱਲ ਦੇਣਾ ਬੰਦ ਕਰ ਦੇਣਗੇ। ਕਲਯੁਗ ਦੇ ਅੰਤ ਵਿੱਚ ਵਰਖਾ ਬਹੁਤ ਘਟ ਜਾਵੇਗੀ। ਖੇਤਾਂ ਵਿੱਚ ਅਨਾਜ ਦਾ ਉਤਪਾਦਨ ਬੰਦ ਹੋ ਜਾਵੇਗਾ ਅਤੇ ਥੋੜਾ ਬਹੁਤ ਅਨਾਜ ਹੀ ਹੋਵੇਗਾ। ਸੱਤਾਂ ਸੂਰਜਾਂ ਦਾ ਉਦੈ।
ਕਲਯੁਗ ਦੇ ਅੰਤ ਵਿੱਚ ਸਭ ਤੋਂ ਭਿਆਨਕ ਸੰਕੇਤ ਸੱਤਾਂ ਸੂਰਜਾਂ ਦਾ ਉਦੈ ਹੋਵੇਗਾ। ਭਗਵਾਨ ਵਿਸ਼ਨੂੰ ਸੂਰਜ ਦੀਆਂ ਕਿਰਨਾਂ ਦੇ ਵਿੱਚ ਵਿਰਾਜਮਾਨ ਹੋ ਜਾਣਗੇ ਅਤੇ ਧਰਤੀ ਦਾ ਸਾਰਾ ਜਲ ਸੋਖ ਲੈਣਗੇ। ਸੱਤ ਸੂਰਜਾਂ ਦੀ ਤੇਜ਼ ਗਰਮੀ ਸਮੁੱਚੀ ਸ੍ਰਿਸ਼ਟੀ ਨੂੰ ਜਲ ਕੇ ਰਾਖ ਕਰ ਦੇਵੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।